ਡੋਨਾਲਡ ਟਰੰਪ ਨੂੰ ਅਸੀਂ ਕਹਿੰਦੇ ਸੀ, ਕੱਲ੍ਹ ਤੱਕ ਇੱਕ ਰੈਪੂਟੇਸ਼ਨ ਬਣੀ ਹੋਈ ਸੀ ਕਿ ਇਹ ਜੰਗਾਂ ਬੰਦ ਕਰਾਉਣੀਆਂ ਚਾਹੁੰਦਾ। ਪਰ ਜੋ ਉਹਨੇ ਈਰਾਨ ਦੇ ਵਿੱਚ ਕੀਤਾ, ਫੋਰਡੋ 'ਚ ਕੀਤਾ, ਇਸਫਹਾਨ 'ਚ ਕੀਤਾ, ਇੱਕ ਹੋਰ ਜਗ੍ਹਾ ਦੇ ਵਿੱਚ ਜੋ ਉਹਨੇ B-2 bomber ਦੇ ਨਾਲ ਉੱਥੇ ਹਮਲੇ ਕਰਾਏ ਨੇ ਔਰ ਜਿਹੜੇ ਉਹ ਬੰਕਰ ਬਸਟਰ ਬੰਬ ਉੱਥੇ ਗਿਰਾਏ ਨੇ, ਉਹਦੇ ਨਾਲ ਕੀ ਇੱਕ ਮੈਸੇਜ ਜਾਂਦਾ ਕਿ ਇਹ ਬੰਦੇ ਦਾ ਪਤਾ ਹੀ ਨਹੀਂ ਹੈ ਇਹਨੇ ਕਿੱਧਰ ਨੂੰ ਫਿਰ ਜਾਣਾ। ਕੱਲ੍ਹ ਨੂੰ ਅਗਰ ਇਹੋ ਜਿਹਾ ਪਾਗਲ ਅਗਰ ਕੋਈ ਹੋਰ ਜਗ੍ਹਾ ਤੇ ਹਮਲੇ ਕਰਾ ਦਿੰਦਾ ਜਾਂ ਕਿਸੇ ਹੋਰ ਮੁਲਕ ਨਾਲ ਪੰਗਾ ਲੈ ਲੈਂਦਾ, ਤੇ ਅੱਜ ਉਹ ਗੱਲ ਬੜੀ ਇੱਕ ਰਿਐਲਿਟੀ ਲੱਗਦੀ ਆ, ਸੰਭਾਵਨਾ ਲੱਗਦੀ ਆ ਕਿ ਥਰਡ ਵਰਲਡ ਵਾਰ ਕਦੇ ਵੀ ਸ਼ੁਰੂ ਹੋ ਜਾਏ। ਮੈਂ ਤੁਹਾਨੂੰ ਥੋੜ੍ਹਾ ਤਫਸੀਲ ਨਾਲ ਦੱਸਾਂਗਾ। ਇੱਕ ਸਰਕਾਰ ਹੁੰਦੀ ਸੀ ਬਹੁਤ ਪਾਵਰਫੁਲ, ਉਹਦਾ ਨਾਂ ਸੀ ਆਸਟਰੋ ਹੰਗੇਰੀਅਨ ਸਾਮਰਾਜ, ਐਮਪਾਇਰ। ਆਸਟਰੋ ਹੰਗੇਰੀਅਨ ਐਮਪਾਇਰ ਜਿਹੜਾ ਸੀਗਾ, ਉਹ ਇੰਨੀ ਤਾਕਤਵਰ ਸਰਕਾਰ ਸੀ ਕਿ ਉਸ ਸਮੇਂ ਦੁਨੀਆ ਦੀਆਂ ਸਭ ਤੋਂ ਤਾਕਤਵਰ ਸਰਕਾਰਾਂ 'ਚ ਮੰਨੀ ਜਾਂਦੀ ਹੁੰਦੀ ਸੀ। ਮੈਂ 1914 ਦੀ ਗੱਲ ਕਰ ਰਿਹਾ। ਉਹਨਾਂ ਦਾ ਰਾਜਕੁਮਾਰ ਉਹਨਾਂ ਦੇ ਆਪਣੇ ਹੀ ਇਲਾਕੇ 'ਚ ਘੁੰਮਣ ਜਾਂਦਾ, ਜਿਹਨੂੰ ਹਰਜੇਗੋਵਿਨਾ ਤੇ ਬੋਸਨੀਆ ਕਹਿੰਦੇ ਨੇ। ਉਹ ਬੋਸਨੀਆ 'ਚ ਜਾਂਦਾ। ਬੋਸਨੀਆ ਦੇ ਵਿੱਚ ਜਾ ਕੇ ਉਹ ਸੈਰਾਜੋਵਾ ਸ਼ਹਿਰ ਦੇ ਵਿੱਚ ਉਹ ਤਫਰੀਹ ਕਰ ਰਿਹਾ ਹੁੰਦਾ, ਘੁੰਮ ਰਿਹਾ ਹੁੰਦਾ। ਉਹਦੇ ਉੱਤੇ ਕੋਈ ਪੰਜ ਛੇ ਆਤੰਕਵਾਦੀ ਕਹਿ ਸਕਦੇ ਆਪਾਂ ਉਹਨਾਂ ਨੂੰ, ਨੌਜਵਾਨ ਮੁੰਡੇ 18-18, 20-20 ਸਾਲ ਦੇ, ਉਹ ਉਹਦੇ ਤੇ ਬੰਬ ਸੁੱਟਦੇ ਆ। ਉਹ ਬੰਬ ਜਿਹੜਾ ਹੈ, ਉਹ ਜੀਪ ਤੋਂ, ਉਹਨਾਂ ਦੀ ਜਿਹੜੀ ਗੱਡੀ ਤੋਂ ਇੱਕ ਪਾਸੇ ਗਿਰ ਜਾਂਦਾ, ਉਹਨੂੰ ਕੁਛ ਨਹੀਂ ਹੁੰਦਾ। ਉਹ ਪਤਾ ਨਹੀਂ ਕਿਉਂ ਘਬਰਾ ਜਾਂਦਾ, ਉਹ ਜੀਪ ਲੈ ਕੇ ਹਸਪਤਾਲ ਨੂੰ ਜਾਂਦਾ। ਉੱਥੇ ਇੱਕ ਹੋਰ ਆਤੰਕਵਾਦੀ ਖੜ੍ਹਾ ਹੁੰਦਾ, ਜਿਹਦਾ ਨਾਂ ਸੀ ਗੈਵਰੀਲੋ ਪ੍ਰਿੰਸਿਪ। ਉਹ ਪਿਸਤੌਲ ਦੇ ਨਾਲ ਉੱਤੇ ਹਮਲਾ ਕਰਦਾ, ਉਹਨੂੰ ਤਿੰਨ ਗੋਲੀਆਂ ਲੱਗਦੀਆਂ ਨੇ, ਉਹਦੀ ਘਰਵਾਲੀ ਨੂੰ ਗੋਲੀ ਲੱਗਦੀ ਆ। ਦੋਨੇ, ਉਹ ਰਾਜਕੁਮਾਰ ਜਿਹੜਾ ਸੀ ਆਸਟਰੋ ਹੰਗਰੀਆ ਸਾਮਰਾਜ ਦਾ, ਉਹ ਮਰ ਜਾਂਦਾ, ਉਹਦੀ ਘਰਵਾਲੀ ਮਰ ਜਾਂਦੀ ਆ। ਦੇਖੋ, ਇਹ ਘਟਨਾ ਸੀ, ਇਹ ਜੂਨ 'ਚ ਹੁੰਦੀ ਆ। ਤੇ ਥੋੜ੍ਹੇ ਦਿਨਾਂ ਬਾਅਦ ਕੀ ਹੁੰਦਾ ਕਿ ਜਿਹੜਾ ਉਹਦਾ ਬਾਪ ਸੀਗਾ, ਜਿਹੜਾ ਇੰਨਾ ਤਾਕਤਵਰ ਆਦਮੀ ਸੀਗਾ, ਉਹ ਇੱਕ ਅਲਟੀਮੇਟਮ ਦਿੰਦਾ ਸਰਬੀਆ ਨੂੰ। ਸਰਬੀਆ ਉੱਥੋਂ ਬਹੁਤ ਦੂਰ ਹੈ, ਉੱਥੋਂ 500-600 ਕਿਲੋਮੀਟਰ ਦੂਰ ਹੈ। ਉਹ ਕਹਿੰਦਾ ਕਿ ਇਹ ਜੰਗ ਤੁਸਾਂ ਕਰਾਈ ਹੈ, ਇਹ ਆਤੰਕਵਾਦੀਆਂ ਨੂੰ ਪਨਾਹ ਤੁਸੀਂ ਦੇ ਰਹੇ ਹੋ। ਜਿਵੇਂ ਆਤੰਕਵਾਦੀ ਘਟਨਾ ਇੱਕ ਮੁਲਕ 'ਚ ਹੋਈ, ਇਲਜ਼ਾਮ ਦੂਜੇ ਮੁਲਕ ਤੇ ਲੱਗ ਗਿਆ। ਉਹ ਕਹਿੰਦੇ ਜੀ ਅਸੀਂ ਖੁਦ ਇਸ ਗੱਲ ਦੀ ਤਹਿਕੀਕਾਤ ਕਰਨੀ ਚਾਹੁੰਦੇ ਹਾਂ, ਤੁਸੀਂ ਸਾਨੂੰ ਮੌਕਾ ਦਿਓ। ਪਰ ਉਹ ਇੰਨਾ ਕੁ ਜ਼ਿਆਦਾ ਹੰਕਾਰੀ ਸਮਰਾਟ ਹੁੰਦਾ, ਉਹ ਉੱਤੇ ਹਮਲਾ ਕਰ ਦਿੰਦਾ। ਸਰਬੀਆ ਕੋਲ ਸਾਰੀ 1,30,000 ਦੀ ਫੌਜ ਹੁੰਦੀ ਹੈ, 3.5 ਲੱਖ ਦੀ ਫੌਜ ਉੱਤੇ ਹਮਲਾ ਕਰ ਦਿੰਦੀ ਹੈ। ਅਗਲੇ ਦਿਨ ਜਦੋਂ ਨਤੀਜਾ ਇਹ ਲੱਗਦਾ ਲੋਕਾਂ ਨੂੰ ਵੀ ਸਰਬੀਆ ਖਤਮ ਹੋ ਜਾਣਾ, ਹੁੰਦਾ ਇਹ ਆ ਕਿ ਉਹ ਆਸਟਰੋ ਹੰਗਰੀਅਨ ਸਾਮਰਾਜ ਦੀ ਫੌਜ ਹਾਰ ਜਾਂਦੀ ਹੈ, ਜੰਗ ਦਾ ਪਾਸਾ ਪਲਟ ਜਾਂਦਾ।
ਪਾਸਾ ਪਲਟ ਜਾਂਦਾ।
ਪਾਸਾ ਪਲਟ ਜਾਂਦਾ। ਫਿਰ ਉਹ ਚਲੋ ਉਹਦੇ 'ਚ ਜਰਮਨੀ ਕੁੱਦਦਾ, ਉਹਦੇ 'ਚ ਰੂਸ ਕੁੱਦਦਾ, ਉਹਦੇ 'ਚ ਫਰਾਂਸ ਕੁੱਦਦਾ, ਉਹਦੇ 'ਚ ਇੰਗਲੈਂਡ ਕੁੱਦਦਾ, 37 ਮੁਲਕ, ਉਹ 'ਚ ਤੁਰਕੀ ਕੁੱਦਦਾ, 37 ਮੁਲਕ ਉਸ ਜੰਗ 'ਚ ਹਿੱਸਾ ਲੈਂਦੇ ਆ। ਔਰ ਉਸ ਜੰਗ ਦੀ ਆਊਟਕਮ ਹੁੰਦੀ ਆ ਕਿ 2 ਕਰੋੜ ਤੋਂ ਵੱਧ ਲੋਕ ਮਾਰੇ ਜਾਂਦੇ ਆ। ਇੱਕ ਛੋਟੀ ਜਿਹੀ ਘਟਨਾ, ਇੱਕ ਆਤੰਕਵਾਦੀ ਦੀ ਘਟਨਾ, ਆਤੰਕਵਾਦੀ ਨੂੰ ਪਕੜ ਵੀ ਲਿਆ ਗਿਆ ਗੈਵਰੀਲੋ ਪ੍ਰਿੰਸੈਪ ਨੂੰ, ਉਹਦੀ ਉਮਰ ਸੀ 19 ਸਾਲ 9 ਮਹੀਨੇ, 20 ਸਾਲਾਂ ਦਾ ਨਹੀਂ ਸੀ ਹੋਇਆ। ਤੇ ਉਦੋਂ ਉੱਥੇ 20 ਸਾਲਾਂ ਦੇ ਨੂੰ ਬਾਲਗ ਸਮਝਿਆ ਜਾਂਦਾ ਸੀ। ਇਸ ਕਰਕੇ ਉਹਨੂੰ ਸਜ਼ਾਏ ਮੌਤ ਨਹੀਂ ਸੀ ਹੋ ਸਕਦੀ, ਉਹਨੂੰ ਉਮਰ ਕੈਦ ਹੁੰਦੀ ਹੈ, 20 ਸਾਲ ਦਾ ਸਜ਼ਾ ਹੁੰਦੀ ਹੈ। ਉਹਦੇ ਬਾਵਜੂਦ ਕਹਿਣ ਦਾ ਮਤਲਬ ਹੈ ਕਿ ਜਦੋਂ ਉਹ ਸਰਕਾਰ ਉਹਨੂੰ ਸਜ਼ਾ ਦੇ ਰਹੀ ਸੀ, ਉਹ ਪਕੜਿਆ ਗਿਆ ਸੀ, ਐਡੀ ਵੱਡੀ ਜੰਗ ਛੇੜਨ ਦਾ ਕੀ ਮਤਲਬ ਸੀ? ਹੁਣ ਚੰਗੀ ਭਲੀ ਇੱਕ ਜੰਗ ਹੋ ਰਹੀ ਸੀ, ਮੰਨ ਲਓ ਇਜ਼ਰਾਈਲ ਤੇ ਹਮਾਸ ਦੀ ਇੱਕ ਜੰਗ ਹੋ ਰਹੀ ਹੈ, ਫਿਲਸਤੀਨ ਦੀ ਜੰਗ ਹੋ ਰਹੀ ਹੈ, ਉਹਦੇ ਵਿੱਚ ਹਿਜ਼ਬੁੱਲਾ ਦੀ ਐਂਟਰੀ ਹੁੰਦੀ ਹੈ। ਉਹਦੇ ਵਿੱਚ ਮੁੜ ਕੇ ਹੁੰਦਾ ਕਿ ਬਿਨਾਂ ਕਿਸੇ ਉਕਸਾਵੇ ਦੇ ਇਜ਼ਰਾਈਲ ਈਰਾਨ ਤੇ ਹਮਲਾ ਕਰਦਾ। ਜਦੋਂ ਇਜ਼ਰਾਈਲ ਈਰਾਨ ਤੇ ਹਮਲਾ ਕਰਦਾ, ਔਰ ਤੁਹਾਨੂੰ ਯਾਦ ਹੋਏਗਾ ਕਿ ਇਜ਼ਰਾਈਲ ਦੇ ਇਸ ਸਮੇਂ ਕੀ ਕਹਿੰਦੇ ਹੁੰਦੇ ਨਾ ਕਿ ਮਤਲਬ ਹੌਸਲੇ ਪਸਤ ਨੇ, ਉਹਨਾਂ ਕੋਲ ਕੋਈ ਬਹੁਤ ਜ਼ਿਆਦਾ ਬਰੂਦ ਨਹੀਂ ਬਚਿਆ ਔਰ ਬਹੁਤ ਲੰਬੀ ਉਹ ਜੰਗ ਲੜ ਨਹੀਂ ਸਕਦੇ। ਫੌਕਸ ਨਿਊਜ਼ ਨੇ ਉਹਨਾਂ ਦਾ ਪੂਰਾ ਕੱਚਾ ਚਿੱਠਾ ਲੋਕਾਂ ਦੇ ਸਾਹਮਣੇ ਲਿਆ ਦਿੱਤਾ।
ਇਜ਼ਰਾਈਲ ਦੀ ਗੱਲ ਕਰ ਜਿਹਨੂੰ ਕਹਿੰਦੇ ਆ ਵੀ ਦੁਨੀਆ ਦੀ ਸਭ ਤੋਂ ਵੱਡੀ ਇਸ ਸਮੇਂ ਸੁਪਰ ਪਾਵਰ ਕਹਿੰਦੇ ਆ।
ਇਜ਼ਰਾਈਲ ਦੀ ਗੱਲ ਕਰ ਰਹੇ ਹਾਂ।
ਵੈਸੇ ਕਹਿੰਦੇ ਤਾਂ ਅਮਰੀਕਾ ਨੂੰ ਹੈ, ਪਰ ਕਿਤੇ ਨਾ ਕਿਤੇ ਇਹ ਦਿਖਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ ਵੀ ਜਿਹੜਾ ਇਜ਼ਰਾਈਲ ਆ ਉਹ ਬਹੁਤ ਸ਼ਕਤੀਸ਼ਾਲੀ ਆ, ਬਹੁਤ ਤਾਕਤਵਰ ਆ।
ਇਜ਼ਰਾਈਲ ਜਿਹੜਾ ਹੈ ਇੱਕ ਕੱਟੜ ਧਾਰਮਿਕ ਤੌਰ ਤੇ ਅੰਧ ਰਾਸ਼ਟਰਵਾਦੀ ਮੁਲਕ ਹੈ ਔਰ ਸਾਡੇ ਮੁਲਕ ਦੇ ਵਿੱਚ ਵੀ ਅੱਜ ਕੱਲ੍ਹ ਕੱਟੜ ਅੰਧ ਰਾਸ਼ਟਰਵਾਦੀ ਵਿਚਾਰਧਾਰਾ ਨੂੰ ਬੜਾ ਬੜ੍ਹਾਵਾ ਦਿੱਤਾ ਜਾ ਰਿਹਾ ਔਰ ਇੱਥੇ ਲੰਬੇ ਚੌੜੇ ਭਗਤਾਂ ਦੀ ਇੱਕ ਫੌਜ ਹੈ। ਉਹ ਜਦੋਂ ਵੀ ਇਜ਼ਰਾਈਲ ਵਾਲੇ ਕੋਈ ਵੱਡਾ ਹਮਲਾ ਕਰਦੇ ਆ, ਔਰ ਉਹ ਚਾਹੇ ਉਹ ਫਲਸਤੀਨ ਦੇ ਨਿਰਦੋਸ਼ਾਂ ਤੇ ਹੀ ਕਰ ਰਹੇ ਹੋਣ, ਚਾਹੇ ਛੋਟੇ ਛੋਟੇ ਬੱਚਿਆਂ ਨੂੰ ਹੀ ਮਾਰ ਰਹੇ ਹੋਣ, ਤੇ ਭਗਤ ਬੜੇ ਖੁਸ਼ ਹੁੰਦੇ ਆ। ਤੇ ਇਸ ਕਰਕੇ ਜਦੋਂ ਉਹਨਾਂ ਨੇ ਈਰਾਨ ਤੇ ਹਮਲਾ ਕੀਤਾ ਤੇ ਇਹਨਾਂ ਨੂੰ ਲੱਗਿਆ ਕਿ ਈਰਾਨ ਨੂੰ ਵੀ ਉਦਾਂ ਹੀ ਕੁੱਟ ਦੇਣਾ। ਔਰ ਈਰਾਨ ਨੇ ਜਦੋਂ ਵਾਪਸੀ ਹਮਲਾ ਕੀਤਾ, ਇਜ਼ਰਾਈਲ ਦੀ ਹਾਲਤ ਪਸਤਾ ਹੋ ਜਾਂਦੀ ਹੈ। ਓਨੇ ਚਿਰ ਨੂੰ ਇਹ ਰਿਪੋਰਟ ਬਾਹਰ ਆ ਜਾਂਦੀ ਹੈ ਕਿ ਇਜ਼ਰਾਈਲ ਕੋਲ ਇੰਨੇ ਵੀ ਹਥਿਆਰ ਨਹੀਂ ਹੈਗੇ ਕਿ ਉਹ ਬਾਹਰੋਂ ਹੋਣ ਵਾਲੇ ਮਿਜ਼ਾਈਲ ਹਮਲੇ ਨੂੰ ਰੋਕ ਪਾਏ। ਔਰ ਅਸੀਂ ਦੇਖਿਆ ਜਦੋਂ ਈਰਾਨ ਨੇ ਆਪਣੀਆਂ ਖੈਬਰ ਮਿਜ਼ਾਈਲਾਂ ਨਾਲ ਹਮਲਾ ਕੀਤਾ ਤੇ ਇਜ਼ਰਾਈਲ ਦੇ ਸ਼ਹਿਰਾਂ ਦੇ ਪਰਖਚੇ ਉੜੇ ਨੇ। ਜਿਹੋ ਜਿਹਾ ਮੰਜ਼ਰ ਉਹਨੇ ਗਾਜ਼ਾ ਪੱਟੀ 'ਚ ਬਣਾਇਆ ਸੀ, ਉਹੋ ਜਿਹਾ ਮੰਜ਼ਰ ਇਜ਼ਰਾਈਲ ਦੇ ਆਪਣੇ ਸ਼ਹਿਰਾਂ ਦਾ ਬਣਿਆ। ਔਰ ਅਮਰੀਕਾ ਨੂੰ ਲੱਗਿਆ ਕਿ ਮੇਰਾ ਸਾਥੀ ਗਿਆ। ਅਮਰੀਕਾ ਨੇ ਉਹਨੂੰ ਸਪੋਰਟ ਕਰਨ ਵਾਸਤੇ, ਟਰੰਪ ਨੇ ਉਹਨੂੰ ਸਪੋਰਟ ਕਰਨ ਵਾਸਤੇ ਆਨਨ ਫਾਨਨ ਦੇ ਵਿੱਚ ਈਰਾਨ ਤੇ ਹਮਲਾ ਕੀਤਾ। ਹੁਣ ਜਦੋਂ ਈਰਾਨ ਤੇ ਹਮਲਾ ਕੀਤਾ, ਜਾਂ ਤਾਂ ਈਰਾਨ ਹਥਿਆਰ ਸੁੱਟ ਦਿੰਦਾ, ਉਹਨੇ ਅਲਟੀਮੇਟਮ ਵੀ ਦਿੱਤਾ ਕਿ ਈਰਾਨ ਜਦ ਤੱਕ ਹਥਿਆਰ ਨਹੀਂ ਸੁੱਟੇਗਾ, ਇਹ ਜੰਗ ਚੱਲਦੀ ਰਹੇਗੀ। ਮੁੜ ਕੇ ਜਦੋਂ ਈਰਾਨ ਨੇ ਵਾਪਸੀ ਤੇ ਹਮਲਾ ਕੀਤਾ, ਫਿਰ ਉਹ ਹਮਲੇ ਦੇ ਵਿੱਚ ਇਜ਼ਰਾਈਲ ਦਾ ਹੋਰ ਨੁਕਸਾਨ ਹੋਇਆ ਔਰ ਅਮਰੀਕਾ ਦਾ ਜਿਹੜਾ ਏਅਰ ਬੇਸ ਆ ਕਤਰ ਦੇ ਵਿੱਚ, ਉਹਨੇ ਉਹਦੀਆਂ ਵੀ ਧੱਜੀਆਂ ਉਡਾਈਆਂ।
ਕਤਰ ਦੇ ਵਿੱਚ,
ਉਹਦੀਆਂ ਧੱਜੀਆਂ ਉਡਾਈਆਂ, ਉਹਦੇ ਉੱਤੇ ਅਮਰੀਕਾ ਕੁਸਕਿਆ ਨਹੀਂ। ਔਰ ਉਹਦੀਆਂ ਜਿਹੜੀਆਂ ਤਸਵੀਰਾਂ ਆਈਆਂ ਬਾਅਦ ਚ, ਕਿਉਂਕਿ ਉਹਨਾਂ ਨੇ ਤਸਵੀਰਾਂ ਸੈਂਸਰ ਕੀਤੀਆਂ ਅਮਰੀਕਾ ਨੇ, ਉਹਦੇ ਬਾਵਜੂਦ ਤਸਵੀਰਾਂ ਜਿਹੜੀਆਂ ਬਾਹਰ ਆਈਆਂ ਨੇ, ਉਹ ਤਸਵੀਰਾਂ ਇਹ ਦੱਸਦੀਆਂ ਨੇ ਕਿ ਅਮਰੀਕਾ ਦਾ ਬਹੁਤ ਨੁਕਸਾਨ ਹੋਇਆ ਔਰ ਅਮਰੀਕਾ ਅੱਜ ਇਸ ਹਾਲਤ ਵਿੱਚ ਨਹੀਂ ਹੈਗਾ ਕਿ ਈਰਾਨ ਦੇ ਜਵਾਬੀ ਹਮਲੇ ਦਾ ਕੋਈ ਜਵਾਬ ਦੇ ਪਾਏ। ਅੱਜ ਕਹਿਣ ਦਾ ਮਤਲਬ ਇਹ ਹੈ ਕਿ ਇੱਕ ਸਨਕੀ ਰਾਸ਼ਟਰਪਤੀ ਨੇ ਬਿਨਾਂ ਮਤਲਬ ਦੇ ਈਰਾਨ ਤੇ ਹਮਲਾ ਕਰਾਇਆ ਔਰ ਇਹੋ ਜਿਹੇ ਸਨਕੀ ਰਾਸ਼ਟਰਪਤੀ ਅਗਰ ਦੋ ਚਾਰ ਦੁਨੀਆ ਦੇ ਵਿੱਚ ਹੋਰ ਹੋ ਗਏ, ਤਾਂ ਇਹ ਵਰਲਡ ਵਾਰ ਕਿਸੇ ਵੇਲੇ ਵੀ ਭੜਕ ਸਕਦੀ ਹੈ। ਹੁਣ ਅਸੀਂ ਇਹ ਜਾਣਦੇ ਹਾਂ ਕਿ ਯੂਕਰੇਨ ਤੇ ਰੂਸ ਦੀ ਜੰਗ ਚੱਲ ਰਹੀ ਹੈ, ਬੜੀ ਲੰਬੇ ਸਮੇਂ ਤੋਂ ਚੱਲ ਰਹੀ ਹੈ।
ਹਾਂਜੀ ਹਾਂਜੀ।
ਰੂਸ ਕੋਲ ਬੜੇ ਘਾਤਕ ਹਥਿਆਰ ਨੇ। ਉਹਨੇ ਕੋਈ ਘਾਤਕ ਹਥਿਆਰ ਯੂਕਰੇਨ ਦੇ ਉੱਤੇ ਅਜੇ ਤੱਕ ਟਰਾਈ ਨਹੀਂ ਕੀਤਾ। ਅਗਰ ਉਹ ਚਾਹੇ ਤਾਂ ਉਹ ਬਹੁਤ ਭਿਆਨਕ ਰਿਜ਼ਲਟ ਲਿਆ ਸਕਦਾ ਸੀ ਉੱਥੇ। ਪਰ ਇਹ ਕਹਿਣ ਦਾ ਮਤਲਬ ਹੈ ਕਿ ਅਮਰੀਕਾ ਦੇ ਲੋਕ ਜਿਹੜੇ ਸ਼ਾਂਤੀ ਦੀ ਗੱਲ ਕਰਦੇ ਨੇ ਔਰ ਇੰਨਾ ਵੱਡਾ ਹਮਲਾ ਈਰਾਨ ਤੇ ਕਰ ਦਿੰਦੇ ਨੇ ਬਿਨਾਂ ਉਕਸਾਵੇ ਦੇ। ਇਸ ਕਰਕੇ ਮੈਂ ਇਸ ਗੱਲ ਨੂੰ ਮੰਨਦਾ ਹਾਂ ਕਿ ਇਸ ਸਮੇਂ ਦੁਨੀਆ ਥਰਡ ਵਰਲਡ ਵਾਰ ਦੇ ਕਿਨਾਰੇ ਤੇ ਖੜੀ ਹੈ।
ਬਟ ਤੁਸੀਂ ਇੱਕ ਗੱਲ ਕਹਿ ਰਹੇ ਸੀ ਵੀ ਉਹਨਾਂ ਕੋਲ ਬਚਾਉਣ ਦੀ ਕੋਈ ਗੱਲ ਨਹੀਂ, ਬਚਾਉਣ ਦਾ ਸਿਸਟਮ ਨਹੀਂ ਰਿਹਾ। ਪਰ ਉਹ ਤਾਂ ਕਹਿੰਦੇ ਆ ਵੀ ਉਹਨਾਂ ਦਾ ਡੋਮ ਸਿਸਟਮ ਜਿਹੜਾ ਉਹ ਬੜਾ ਵਧੀਆ ਹੈ ਇਜ਼ਰਾਈਲ ਦਾ, ਤੇ ਉਹ ਤਾਂ ਕਿਸੇ ਮਿਸਾਈਲ ਨੂੰ ਇਜ਼ਰਾਈਲ ਦੇ ਅੰਦਰ ਹੀ ਨਹੀਂ ਵੜਨ ਦਿੰਦਾ।
Iron dome.
Iron dome.
Iron dome, ਉਹਨੂੰ ਆਇਰਨ ਡੋਮ ਬੋਲਦੇ ਆ।
ਹਾਂ, ਆਇਰਨ ਡੋਮ।
ਹਾਂ, ਜਦੋਂ ਆਇਰਨ ਡੋਮ ਜਿਹੜਾ ਉਹਨਾਂ ਦਾ ਜਿਹੜਾ ਡਿਫੈਂਸ ਸਿਸਟਮ ਹੈਗਾ ਹੈ, ਦੇਖੋ, ਇਹ ਇਜ਼ਰਾਈਲ ਉਹ ਮੁਲਕ ਨੇ ਜਿਹਨੇ ਮੁਲਕਾਂ ਕੋਲੋਂ ਲੋਕ ਟੈਕਨੋਲੋਜੀ ਲੈਂਦੇ ਆ। ਸਾਡਾ ਮੁਲਕ ਵੀ ਟੈਕਨੋਲੋਜੀ ਲੈਂਦਾ ਹੈ ਬਹੁਤ ਸਾਰੀਆਂ। ਅਸੀਂ ਕਹਿੰਦੇ ਆ ਕਿ ਇਜ਼ਰਾਈਲ ਸਾਡੇ ਨਾਲ ਆ ਤੇ ਸਾਨੂੰ ਕਿਸੇ ਤੋਂ ਡਰ ਨਹੀਂ। ਜਿਵੇਂ ਅਸੀਂ ਰੂਸ ਤੋਂ S-400 ਲਏ ਨੇ। ਜਦੋਂ ਈਰਾਨ ਦੀਆਂ ਮਿਜ਼ਾਈਲਾਂ ਨੇ ਹਮਲਾ ਕੀਤਾ, ਉਹਦੇ ਸ਼ਹਿਰਾਂ ਦਾ, ਹਾਈਫਾ ਦਾ, ਜਰੂਸਲਮ ਦਾ, ਤੈਲ ਅਵੀਵ ਦਾ, ਜਦੋਂ ਉਹ ਮੰਜ਼ਰ ਬਣਿਆ, ਜਦੋਂ ਉਹ ਹਾਲ ਬਣਿਆ, ਮੈਂ ਦੇਖ ਰਿਹਾ ਸੀ CNN ਦੀ ਰਿਪੋਰਟਿੰਗ, ਫੌਕਸ ਦੀ ਨਿਊਜ਼ ਦੀ ਰਿਪੋਰਟਿੰਗ ਦੇਖ ਰਿਹਾ ਸੀ, ਅਲ ਜਜ਼ੀਰਾ ਦੀ ਰਿਪੋਰਟਿੰਗ ਦੇਖ ਰਿਹਾ ਸੀ। ਉਹਦੇ ਵਿੱਚ ਉਹਨਾਂ ਸ਼ਹਿਰਾਂ ਦਾ ਉਹ ਹਾਲ ਕਰ ਦਿੱਤਾ ਉਹਨੇ ਕਿ ਇਉਂ ਲੱਗਦਾ ਕਿ ਇਹ ਖੰਡਰ ਹੀ ਖੰਡਰ ਨੇ। ਔਰ ਉਹ ਅੰਦਰੋਂ ਜਾ ਕੇ ਉਹਨਾਂ ਰਿਪੋਰਟਿੰਗ ਕੀਤੀ ਹੈ, ਕੈਮਰੇ ਘੁਮਾ ਘੁਮਾ ਕੇ।
ਇਜ਼ਰਾਈਲ ਦਾ ਇਹ ਹਾਲ ਹੋਇਆ।
ਇਜ਼ਰਾਈਲ ਦਾ ਅੰਦਰ ਇਹ ਹਾਲ ਹੋਇਆ ਉਹਦੇ ਸ਼ਹਿਰਾਂ ਦਾ। ਹਾਈਫਾ ਦਾ ਤੇ ਬਹੁਤ ਹੀ ਬੁਰਾ ਹਾਲ ਹੋਇਆ ਔਰ ਤਲ ਅਵੀਵ ਦਾ ਬਹੁਤ ਬੁਰਾ ਹਾਲ ਹੋਇਆ। ਈਵਨ ਜਰੂਸਲਮ ਦਾ ਮਾੜਾ ਹਾਲ ਕੀਤਾ ਉਹਨਾਂ ਨੇ। ਹੋਰ ਕਈ ਸ਼ਹਿਰਾਂ ਦਾ ਮੈਨੂੰ ਨਾਂ ਨਹੀਂ ਯਾਦ ਆ ਰਿਹਾ।
ਜਰੂਸਲਮ ਜਿਹਦੇ ਪਿੱਛੇ ਲੜਾਈਆਂ ਇੰਨੀਆਂ
ਜਿਹਦੇ ਪਿੱਛੇ ਲੜਾਈਆਂ ਹੋ ਰਹੀਆਂ, ਜਰੂਸਲਮ ਦੇ ਵਿੱਚ ਵੀ ਹਮਲਾ ਹੋਇਆ ਹੈ। ਉਹ ਕਹਿਣ ਦਾ ਮਤਲਬ ਇਹ ਹੈਗਾ ਕਿ ਜੇ ਇਜ਼ਰਾਈਲ ਇੰਨਾ ਹੀ ਤਾਕਤਵਰ ਸੀਗਾ, ਇੰਨਾ ਹੀ ਤਾਕਤਵਰ ਸੀਗਾ, ਤੇ ਉਹਨੂੰ ਤਾਂ ਈਰਾਨ ਦੇ ਪਰਖਚੇ ਉਡਾ ਦੇਣੇ ਚਾਹੀਦੇ ਸੀ, ਕਿਉਂਕਿ ਅਮਰੀਕਾ ਵੀ ਕੁੱਦ ਗਿਆ। ਅਮਰੀਕਾ ਨੂੰ ਤਾਂ ਦੁਨੀਆ ਦਾ ਬੌਸ ਮੰਨਿਆ ਜਾਂਦਾ। ਅੱਜ ਹਾਲਤ ਇਹ ਬਣੀ ਹੋਈ ਹੈ, ਦੇਖੋ ਇਹ ਅੰਧ ਰਾਸ਼ਟਰਵਾਦ ਕਿੰਨੀ